ਪੰਜਾਬ ਸਰਕਾਰ ਨੂੰ ਬਹੁਤ ਵੱਡੇ ਫੈਸਲੇ ਆ ਜਿਹੜੇ ਇੱਕਦਮ ਵਾਪਸ ਲੈਣੇ ਪਏ, ਯੂ ਟਰਨ ਲੈਣੇ ਪਏ, ਗਿਣਤੀ ਬਹੁਤ ਵੱਡੀ ਹੈ, ਪਰ ਹਾਲ ਦੀ ਘੜੀ ਲੈਂਡ ਪੂਲਿੰਗ ਕਰਕੇ ਕਸੂਤੀ ਫਸੀ ਸੀ ਸਰਕਾਰ। ਜਿਨ੍ਹਾਂ ਨੇ ਵਿਰੋਧ ਕੀਤਾ ਕਿਸਾਨ ਮਜ਼ਦੂਰ ਤਾਂ ਸਾਹਮਣੇ ਸੀ, ਪਰ ਕੁਝ ਲੋਕ ਉਹ ਵੀ ਸਾਹਮਣੇ ਆਏ ਜਿਨ੍ਹਾਂ ਨੂੰ ਪਤਾ ਸੀ ਕਿ ਇਸ ਨਾਲ ਪੰਜਾਬ ਦੀ ਤਬਾਹੀ ਹੋ ਜਾਣੀ ਹੈ। ਉਹਨਾਂ ਵਿੱਚੋਂ ਇੱਕ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕੱਲੇ-ਕੱਲੇ ਨੁਕਤੇ ਨੂੰ ਲੈ ਕੇ ਕਿਸਾਨਾਂ ਨੂੰ ਜਾਗਰੂਕ ਕਰਦੇ ਰਹੇ, ਆਰਟੀਆਈ ਐਕਟਿਵਿਸਟ Manik Goyal ਜੀ ਸਾਡੇ ਨਾਲ ਫੋਨ ਲਾਈਨ ਤੇ ਨੇ। ਅੱਜ ਵੀ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਕਿ ਲੈਂਡ ਪੂਲਿੰਗ ਤੇ ਤਾਂ ਸਰਕਾਰ ਨੂੰ ਲੋਕਾਂ ਦੇ ਵਿਰੋਧ ਅੱਗੇ ਝੁਕਣਾ ਪੈ ਗਿਆ, ਪਰ ਵੀਹ ਹਜ਼ਾਰ ਕਰੋੜ ਰੁਪਈਆ ਹੋਰ ਇਕੱਠੀ ਕਰਨ ਦੀ ਇੱਕ ਸਕੀਮ ਗਮਾਡਾ 'ਚ ਲੱਗੀ ਹੈ, ਉਹ ਕੀ ਹੈ ਉਸ ਦੇ ਬਾਰੇ ਵੀ ਵਿਸਤਾਰਪੂਰਵਕ ਗੱਲ ਕਰਦੇ ਹਾਂ ਅਸੀਂ। ਆ ਮਾਨਿਕ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੂੰਗਾ ਕਿ ਲੈਂਡ ਪੂਲਿੰਗ ਪਾਲਿਸੀ ਦੀ ਇੱਕ ਲੰਮੀ ਲੜਾਈ ਸੀ, ਕਈ ਦਿਨਾਂ ਦੀ ਲੜਾਈ ਸੀ, ਹਾਲਾਂਕਿ ਉਹ ਸਾਲਾਂ 'ਚ ਵੀ ਤਬਦੀਲ ਹੋ ਸਕਦੀ ਸੀ, ਪਰ aam aadmi party ਕੋਲ ਵੀ ਕੋਈ ਸੱਤਾ ਦੇ ਵਿੱਚ ਰਹਿੰਦਿਆਂ ਹੁਣ ਇੰਨਾ ਸਮਾਂ ਬਚਿਆ ਨਹੀਂ ਇਸ ਕਾਰਜਕਾਲ ਦੇ ਵਿੱਚ। ਲੈਂਡ ਪੂਲਿੰਗ ਦੀ ਲੜਾਈ ਨੂੰ ਪਹਿਲਾਂ ਕਿਵੇਂ ਵੇਖਦੇ ਹੋ ਤੇ ਜਿਹੜਾ ਹੁਣ ਨਵਾਂ ਖਦਸ਼ਾ ਸਾਹਮਣੇ ਆ ਰਿਹਾ ਉਸ ਦੇ ਵਿੱਚ ਕੀ ਕੀ ਸੰਭਾਵਨਾਵਾਂ?
ਦੇਖੋ, ਲੈਂਡ ਪੂਲਿੰਗ ਪਾਲਿਸੀ ਬੇਸਿਕਲੀ ਇੱਕ ਪਾਲਿਸੀ ਸੀ ਜਿਹੜੀ ਲੁੱਟ ਲੋਕਾਂ ਦੀ ਕਰਨ ਲਈ ਬਣਾਈ ਗਈ ਸੀ। ਇਹਦੇ ਨਾਲ ਕੋਈ ਵੀ ਇਸ ਤੋਂ ਕੋਈ ਵੀ ਪਾਲਿਸੀ ਬਣਦੀ ਹੈ, ਉਸ ਤੋਂ ਪਹਿਲਾਂ ਬਹੁਤ ਸਾਰੀਆਂ ਅਸੈਸਮੈਂਟਸ ਹੁੰਦੀਆਂ ਨੇ। ਜਦੋਂ ਕੋਈ ਤੁਸੀਂ ਲੈਂਡ ਅਕਵਾਇਰ ਕਰਨੀ ਹੁੰਦੀ ਹੈ, ਜਦੋਂ ਲੈਂਡ ਐਕੁਜੀਸ਼ਨ ਐਕਟ ਬਣਿਆ, ਉਸ ਤੋਂ ਪਹਿਲਾਂ ਬਹੁਤ ਸਾਰੀਆਂ ਬਹੁਤ ਸਾਰੇ ਬੁੱਧੀਜੀਵੀਆਂ ਨੇ, ਬਹੁਤ ਸਾਰੇ ਐਕਸਪਰਟਸ ਨੇ ਜਾਂ ਸਰਕਾਰਾਂ ਨੇ ਬਹੁਤ ਸਮਾਂ ਇਹਦੇ ਉੱਤੇ ਬ੍ਰੇਨਸਟਾਰਮਿੰਗ ਕੀਤੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਿਸਾਨ ਦੀ ਜਾਂ ਮਜ਼ਦੂਰ ਦੀ ਜਾਂ ਉੱਥੇ ਰਹਿੰਦੇ ਦੁਕਾਨਦਾਰ ਦੀ ਜਾਂ ਉੱਥੇ ਰਹਿੰਦੇ ਕਿਸੇ ਨਰੇਗਾ ਦੇ ਵਰਕਰ ਦੀ ਜਾਂ ਉੱਥੇ ਰਹਿੰਦੇ ਕੋਈ ਮਿਸਤਰੀ ਭਾਈਚਾਰੇ ਦੀ ਜਿਹੜਾ ਤਰਖਾਣ ਦੀ, ਸਾਰਿਆਂ ਦੀ ਭਰਪਾਈ ਕਿਵੇਂ ਹੋ ਸਕਦੀ ਹੈ। ਉਸ ਤੋਂ ਬਾਅਦ ਸੋਚਿਆ ਗਿਆ ਕਿ ਇਹਨਾਂ ਦੇ ਜਿਹੜੇ ਮੁੜ ਵਸੇਵੇਂ ਦੇ ਕਿੰਨੀਆਂ ਸਾਨੂੰ ਪੈਸੇ ਦੇਣੇ ਚਾਹੀਦੇ, ਜਿਨ੍ਹਾਂ ਦੀ ਜ਼ਮੀਨ ਨਹੀਂ ਵੀ ਹੈਗੀ, ਸਿਰਫ ਘਰ ਆਉਂਦੇ ਨੇ, ਕਿੰਨੇ ਸਾਲ ਉਹਨਾਂ ਨੂੰ ਵਸਾਉਣਾ ਪੈਣਾ ਹੈ, ਚਾਰ ਚਾਰ ਗੁਣਾ ਕਿਸ ਤਰੀਕੇ ਨਾਲ ਰਕਮਾਂ ਦੇਣੀਆਂ ਪੈਣੀਆਂ ਨੇ।
ਜੀ
ਬਹੁਤ ਇੱਕ ਬ੍ਰੇਨਸਟਾਰਮਿੰਗ ਤੋਂ ਬਾਅਦ ਬਣੀ ਸੀ ਇਹ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ। ਪਰ ਜਿਹੜੇ ਇਹ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਹੈ, ਇਹਦੇ 'ਚ ਕੁਝ ਵੀ ਇਹੋ ਜਿਹਾ ਨਹੀਂ ਦੇ ਕੁਝ ਵੀ ਇਹੋ ਜਿਹਾ ਨਹੀਂ ਸੀਗਾ। ਇਹਦੇ 'ਚ ਕਿਸਾਨਾਂ ਦਾ ਉਜਾੜਾ ਸੀਗਾ, ਇਹਦੇ 'ਚ ਮਜ਼ਦੂਰਾਂ ਦਾ ਉਜਾੜਾ ਸੀ, ਜਾਂ ਹੋਰ ਜੋ ਵੀ ਇੱਥੇ ਪਿੰਡ ਦੇ ਵਿੱਚ ਰਹਿੰਦਾ ਸੀਗਾ ਉਹਦਾ ਉਜਾੜਾ ਸੀਗਾ।
ਜੀ
ਖਾਸ ਕਰਕੇ ਕਿਸਾਨਾਂ ਨੂੰ ਤੇ ਜਿਵੇਂ ਇਹਨਾਂ ਨੇ ਕਹਿ ਦਿੱਤਾ ਸੀਗਾ ਕਿ ਇੱਕ ਇੱਕ ਜਿਹੜਾ ਹੈਗਾ ਦਿੱਤਾ ਜਾਊਗਾ, ਇੱਕ ਹਜ਼ਾਰ ਗਜ ਦਿੱਤਾ ਜਾਊਗਾ ਤੇ ਨਾਲ ਦੋ ਸੌ ਗਜ ਕਮਰਸ਼ੀਅਲ ਦਿੱਤਾ ਜਾਊਗਾ।
ਜੀ
ਪਰ ਜਿਹੜਾ ਉੱਥੇ ਸਪੋਜ਼ ਕਰੋ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੈਗਾ ਜਿਹਦੇ ਕੋਈ ਲੈਂਡ ਨਹੀਂ ਹੈਗੀ, ਚਾਹੇ ਉਹ ਦੁਕਾਨਦਾਰ ਹੈ, ਜੋ ਵੀ ਮੈਂ ਦੱਸਿਆ ਤੁਹਾਨੂੰ, ਉਹਦੇ ਉਹਦੇ ਬਾਰੇ ਕੁਝ ਨਹੀਂ ਸੀਗਾ, ਆਮ ਲੋਕਾਂ ਬਾਰੇ ਕੁਝ ਨਹੀਂ ਸੀਗਾ।
ਹੂੰ ਜੀ
ਕੁੱਲ ਮਿਲਾ ਕੇ ਇਹਨਾਂ ਨੇ ਇੱਕ ਲੱਖ ਏਕੜ ਦੇ ਕਰੀਬ ਸਾਡੀ ਲੈਂਡ ਲੁੱਟ ਕੇ ਲੈ ਜਾਣੀ ਸੀ। ਉਸ ਤੋਂ ਬਾਅਦ ਪੰਜਾਬ ਦੇ ਕੋਲੇ ਹੋਰ ਕੋਈ ਮਤਲਬ ਗੱਲ ਹੀ ਨਹੀਂ ਬਚਣੀ ਸੀ ਸਾਡੇ ਕੋਲੇ।
ਹੂੰ
ਅਸੀਂ ਦਸ ਦਸ ਸਾਲ, ਵੀਹ ਵੀਹ ਸਾਲ ਕੋਰਟਾਂ ਦੇ ਵਿੱਚ ਤੁਰੇ ਫਿਰਦੇ, ਜ਼ਮੀਨਾਂ ਸਾਡੇ ਹੱਥੋਂ ਨਿਕਲ ਜਾਣੀਆਂ ਸੀ।
ਹੂੰ
ਜਿਵੇਂ ਪਹਿਲਾਂ ਵਾਲਾ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜਿਹੜਾ ਲੈਂਡ ਮੋਹਾਲੀ ਦੇ ਆਲੇ ਦੁਆਲੇ ਲਈ ਗਈ, ਹਜੇ ਤੱਕ ਉਹ ਲੋਕ ਹਾਈ ਕੋਰਟ ਦੇ ਵਿੱਚ ਤੁਰੇ ਫਿਰਦੇ ਨੇਗੇ ਕਿ ਸਾਨੂੰ ਘੱਟੋ ਘੱਟ ਜਿਹੜੇ ਪਲਾਟ ਨੇ ਉਹ ਤਾਂ ਸਾਡੇ ਇੱਕ ਸੈਕਟਰ ਦੇ ਵਿੱਚ ਦੇ ਦਿਓ। ਹੁਣ ਜਿਹਦਾ ਕੋਈ ਅੱਸੀ ਪਚਾਸੀ ਸੈਕਟਰ ਦੇ ਵਿੱਚ ਪਲਾਟ ਸੀ, ਉਹਨੂੰ ਕਹਿੰਦੇ ਤੁਸੀਂ ਜਾ ਕੇ ਪਚਾਨਵੇਂ ਚ ਲੈ ਲਓ। ਜਿਹਦਾ ਮਤਲਬ ਉਹਨਾਂ ਨੂੰ ਹਜੇ ਤੱਕ ਵੀ ਦੇਣ ਨੂੰ ਕੋਈ ਤਿਆਰ ਨਹੀਂ ਹੈਗਾ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਬਣਦਾ ਸੀਗਾ ਮੁਆਵਜ਼ਾ।
ਹੂੰ
ਸੋ ਇਸ ਇਸ ਦੇ ਵਿੱਚ ਸਭ ਤੋਂ ਵੱਡੀ ਪਹਿਲਾਂ ਇਨੀਸ਼ੀਅਲੀ ਲੜਾਈ ਇਹ ਸੀ ਕਿ ਇਸ ਪਾਲਿਸੀ ਨੂੰ ਸਮਝਿਆ ਜਾਵੇ, ਇਸ ਪਾਲਿਸੀ ਦੀ ਜਿਹੜੇ ਘੁੰਡੀਆਂ ਘੁੰਡੀਦਾਰ ਜਿਹੜੇ ਬਾਬੂ ਇਹ ਬਣਾਉਂਦੇ ਨੇ ਸਾਡੇ ਬਿਊਰੋਕਰੈਟਸ ਨੇਗੇ, ਉਹਨੂੰ ਸਮਝਿਆ ਜਾਵੇ।
ਹੂੰ
ਤੇ ਫਿਰ ਉਸ ਤੋਂ ਵੱਡੀ ਜਿਹੜੀ ਚੈਲੰਜ ਸੀਗਾ ਲੋਕਾਂ ਨੂੰ ਸਮਝਾਉਣ ਦਾ, ਜਿਹਦੇ ਵਿੱਚ ਤੁਹਾਡੇ ਵਰਗੇ ਮੀਡੀਆ ਦੇ ਜਿਹੜੇ ਸੁਹਿਰਦ ਸਾਥੀ ਨੇ, ਜਿਹੜੇ ਸਰਕਾਰ ਤੋਂ ਐਡ ਲੈ ਕੇ ਕੰਮ ਨਹੀਂ ਕਰਦੇ, ਲੋਕਾਂ ਦੇ ਭਲੇ ਲਈ ਕੰਮ ਕਰਦੇ ਨੇ, ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਸਾਰੇ ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ ਇਨਕਲੂਡਿੰਗ ਅਸੀਂ, ਇਹਨੂੰ ਆਸਾਨ ਕਰਕੇ ਲੋਕਾਂ ਦੇ ਵਿੱਚ ਪਹੁੰਚਾਇਆ ਤਾਂ ਕਿ ਘੱਟੋ ਘੱਟ ਲੋਕ ਦਿਮਾਗ ਲਾ ਸਕਣ ਕਿ ਇਹਦੇ ਨਾਲ ਸਾਡੇ ਕੋਲੇ ਹੋਣ ਵਾਲਾ ਕੀ ਹੈ। ਕਿਉਂਕਿ ਸਰਕਾਰਾਂ ਬਹੁਤ ਚਲਾਕ ਹੁੰਦੀਆਂ ਨੇ, ਬਿਊਰੋਕਰੈਟ ਬਹੁਤ ਚਲਾਕ ਹੁੰਦੇ ਨੇ। ਇਹ ਉਸ ਤਰੀਕੇ
ਮਾਨਕ ਜੀ, ਇੱਕ ਸਵਾਲ ਇਹ ਹੈ, ਲੈਂਡ ਪੂਲਿੰਗ ਬਾਰੇ ਤੁਸੀਂ ਮੁੱਢਲੀ ਜੀ ਜਾਣਕਾਰੀ ਹੁਣ ਵੀ ਦਿੱਤੀ ਹੈ ਕਿ ਇਹਦਾ ਅਸਲ 'ਚ ਖਦਸ਼ੇ ਕਿਵੇਂ ਸੀ, ਘੁੰਡੀਆਂ ਸਮਝਣ ਨੂੰ ਸਮਾਂ ਲੱਗਿਆ, ਫਿਰ ਅੱਗੇ ਸਮਝਾਉਣ ਨੂੰ ਸਮਾਂ ਲੱਗਿਆ, ਹਰੇਕ ਚੀਜ਼ ਨੂੰ ਸਮਾਂ ਲੱਗਦਾ ਹੀ ਹੁੰਦਾ ਹੈ। ਪਰ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਸਰਕਾਰਾਂ ਚਾਹੇ ਕੇਂਦਰ 'ਚ ਬੈਠੀਆਂ ਚਾਹੇ ਸਟੇਟ ਦੇ ਵਿੱਚ, ਫੈਸਲੇ ਜਦੋਂ ਵਾਪਸ ਲੈਂਦੀਆਂ ਗੱਲ ਠੰਡੀ ਪੈ ਜਾਂਦੀ ਹੈ, ਲੋਕ ਵੀ ਸ਼ਾਂਤ ਹੋ ਕੇ ਬੈਠ ਜਾਂਦੇ ਹੈ। ਪਰ ਇਹ ਵੀ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਹੈ ਕਿ ਲੋਕ ਹਾਲੇ ਵੀ ਸ਼ੱਕ ਦੀ ਨਜ਼ਰ ਨਾਲ ਵੇਖ ਰਹੇ ਨੇ ਸਰਕਾਰ ਨੂੰ ਕਿ ਕਿਤੇ ਹੋਰ ਟੇਢੇ ਢੰਗ ਨਾਲ ਸਾਨੂੰ ਵਲੇਵਾ ਨਾ ਪੈ ਜਾਵੇ ਜਾਂ ਘੇਰ ਨਾ ਲਿਆ ਜਾਵੇ। ਇਹ ਗੱਲ ਠੰਡੀ ਕਿਉਂ ਨਹੀਂ ਪਈ ਲੈਂਡ ਪੂਲਿੰਗ ਦੀ ਹਾਲੇ?
ਸੰਦੀਪ ਜੀ, ਤੁਸੀਂ ਦੇਖਿਆ ਹੋਣਾ ਕਿ ਪੁਰਾਣੇ ਜਦੋਂ ਪਹਿਲਾਂ ਸਾਡੇ ਉੱਤੇ ਤਿੰਨ ਜਿਹੜੇ ਕਾਲੇ ਕਾਨੂੰਨਾਂ ਦੇ ਨਾਲ ਸਾਡੇ ਉੱਤੇ ਵਲੇਵਾ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਤੋਂ ਬਾਅਦ ਵਾਰ-ਵਾਰ ਜਿਹੜੇ ਜਿਵੇਂ ਸਾਈਲੋ ਬਣਾ ਕੇ ਜਾਂ ਹੋਰ ਬਹੁਤ ਸਾਰੇ ਤਰੀਕਿਆਂ ਦੇ ਨਾਲ ਜ਼ਮੀਨ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸੇ ਤਰੀਕੇ ਸਰਕਾਰ ਨੇ ਹਜੇ ਸਿਰਫ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈ ਕਿ ਇਹ ਪਾਲਿਸੀ ਅਸੀਂ ਵਾਪਸ ਲੈਣੇ ਆ, ਕਿਉਂਕਿ ਇਹਦੇ ਵਿੱਚ ਤਿੰਨ ਚਾਰ ਨੋਟੀਫਿਕੇਸ਼ਨਾਂ ਜਾਰੀ ਹੋਈਆਂ ਨੇਗੀਆਂ। ਇਹਦਾ ਸਹੀ ਪ੍ਰੋਸੈਸ ਹੈ ਕਿ ਕੈਬਨਿਟ ਮੀਟਿੰਗ ਬੁਲਾਈ ਜਾਵੇ, ਉਹ ਪਾਲਿਸੀ ਦੇ ਨਾਲ ਨਾਲ ਤਿੰਨੇ ਚਾਰੇ ਨੋਟੀਫਿਕੇਸ਼ਨਾਂ ਜਿਹੜੀਆਂ ਹਨ ਉਹ ਡੀ ਨੋਟੀਫਾਈ ਕੀਤੀਆਂ ਜਾਣ।
ਜੀ
ਤੇ ਸਾਡੀ ਇਹ ਵੀ ਮੰਗ ਹੈ ਕਿ ਉਹ ਡੀ ਨੋਟੀਫਾਈ ਕਰਨ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਲੋਕਾਂ ਤੋਂ ਮਾਫੀ ਮੰਗੀ ਜਾਵੇ ਤੇ ਪਿੰਡਾਂ ਦੇ ਵਿੱਚ ਵੀ ਜਿਹੜੇ ਇਹਨਾਂ ਦੇ ਨੁਮਾਇੰਦੇ ਆਉਣ, ਘੱਟੋ ਘੱਟ ਉਹ ਜਨਤਕ ਮਾਫੀ ਤੇ ਮੰਗਣ, ਕਿਉਂਕਿ ਐਡੀ ਵੱਡੀ ਲੁੱਟ, ਐਡੀ ਵੱਡੀ ਜਿਹੜੀ ਹੈਗੀ ਆਪਣਾ ਡਾਕਾ ਲੋਕਾਂ ਦੇ ਲੋਕਾਂ ਦੀ ਜਿਹੜੀ ਜ਼ਮੀਨ ਤੇ ਮਾਰਨ ਲਈ aam aadmi party ਦੇ ਪੰਜਾਬ ਦੇ ਨੁਮਾਇੰਦਿਆਂ ਨੇ ਹਾਮੀ ਭਰੀ, ਚਾਹੇ ਉਹ ਦਿੱਲੀ ਦੇ ਕਹਿਣ ਤੇ ਭਰੀ ਸੀ, ਚਾਹੇ ਜਿਹਦੇ ਮਰਜ਼ੀ ਕਹਿਣ ਤੇ ਭਰੀ ਸੀ, ਪਰ ਉਹ ਇੱਕ ਐਕਸਪਲੇਨੇਸ਼ਨ ਜਿਹੜੀ ਹੈਗੀ ਲੋਕਾਂ ਨੂੰ ਉਹ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਹੂੰ ਹੂੰ
ਲੋਕਾਂ ਨੂੰ ਇੱਕ ਦੱਸਣਾ ਚਾਹੀਦਾ ਕਿ ਕਿਹਦੀ ਕਿਹੋ ਜਿਹੀ ਕਿਹੜੀ ਮਜਬੂਰੀ ਸੀ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਉਹਨਾਂ ਦੀ ਜ਼ਮੀਨ ਲੁੱਟਣ ਨੂੰ ਤਿਆਰ ਹੋ ਗਏ ਯਾਰ। ਕਿਉਂਕਿ ਸੰਦੀਪ
ਤੁਸੀਂ ਤਾਂ ਕਹਿੰਦੇ ਹੋ ਮਾਫੀ ਮੰਗਣੀ ਚਾਹੀਦੀ ਹੈ, ਉਹਨਾਂ ਦਾ ਤਾਂ ਕੋਈ ਵੀ ਲੀਡਰ ਨਹੀਂ ਹੈ ਜਿਹਨੇ ਇਹ ਵੀ ਕਿਹਾ ਨਾ ਕਿ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਹੈ, ਕਿਸਾਨਾਂ ਨੂੰ ਪਸੰਦ ਨਹੀਂ ਆਈ, ਪਰ ਪਾਲਿਸੀ ਚੰਗੀ ਹੈ। ਨਾਲ ਉਹ ਗੱਲ ਹਾਲੇ ਵੀ ਕਹਿੰਦੇ ਆ ਆਪਣੇ ਪ੍ਰਚਾਰ ਦੇ ਵਿੱਚ, ਇੱਥੋਂ ਤੱਕ ਕਿ ਤੁਸੀਂ ਵੀ ਇੱਕ ਨੂੰ ਐਕਸਪੋਜ਼ ਕੀਤਾ ਜੋ aam aadmi party ਦੇ ਐਮਐਲਏ ਦਾ ਪੀਏ ਸੀ।
ਦੇਖੋ, ਉਹੀ ਤੇ ਕਹਿਣਾ ਨਾ ਕਿ ਸਰਕਾਰ ਮੱਕਾਰ ਹੈ, ਇਸੇ ਲਈ ਚਾਹੇ ਉਹ ਐਸਕੇਐਮ ਹੈ, ਚਾਹੇ ਅਸੀਂ ਹੈ, ਚਾਹੇ ਹੋਰ ਜੋ ਵੀ ਇਸ ਦੀ ਲੜਾਈ ਦੇ ਵਿੱਚ ਸੀਗੇ, ਤਾਂ ਹੀ ਸਾਨੂੰ ਯਕੀਨ ਨਹੀਂ ਆ ਰਿਹਾ, ਕਿਉਂਕਿ ਹਜੇ ਵੀ ਜਿਵੇਂ ਅਮਨ ਅਰੋੜਾ ਜੀ ਕਹਿ ਰਹੇ ਹੈ ਕਿ ਅਸੀਂ ਤੇ ਕਿਸਾਨਾਂ ਨੂੰ ਪ੍ਰੋਫਿਟ ਦੇ ਵਿੱਚ ਭਾਗੀਦਾਰ, ਮੁਨਾਫੇ ਦੇ ਵਿੱਚ ਭਾਗੀਦਾਰ ਬਣਾਉਣ ਲਈ ਇਹ ਸਕੀਮ ਦੇ ਸਕੀਮ ਲਿਆਂਦੀ ਸੀਗੀ। ਮਤਲਬ ਕਿ ਉਹ ਹਜੇ ਵੀ ਇਹ ਮੰਨ ਨਹੀਂ ਰਹੇ ਕਿ ਸਕੀਮ ਗਲਤ ਸੀਗੀ, ਪਰ ਲੋਕਾਂ ਦੇ ਰੋਹ ਕਰਕੇ ਵਾਪਸ ਲੈ ਰਿਹਾ।
ਜੀ
ਜਿਵੇਂ ਪਿਛਲੀ ਵਾਰੀ ਮੋਦੀ ਨੇ ਕਿਹਾ ਸੀਗਾ ਕਿ ਸ਼ਾਇਦ ਮੈਂ ਲੋਗੋਂ ਕੋ, ਕਿਸਾਨੋਂ ਕੋ ਸਮਝਾ ਨਹੀਂ ਸਕਾ, ਪਰ ਮੰਨਿਆ ਉਹਨੇ ਵੀ ਨਹੀਂ ਸੀਗਾ, ਮੰਨਿਆ ਇਹਨਾਂ ਨੇ ਵੀ ਨਹੀਂ ਸੀਗਾ।
ਹੂੰ
ਇਹ ਇਸੇ ਕਰਕੇ ਲੋਕਾਂ ਦਾ ਜਿਹੜਾ ਟਰਸਟ ਇਹਨਾਂ ਤੇ ਨਹੀਂ ਹੈਗਾ ਕਿ ਇਹ ਮੰਨ ਨਹੀਂ ਰਹੇ, ਤੇ ਪਲੱਸ ਇਹਨਾਂ ਨੇ ਹਜੇ ਕੋਈ ਡੀ ਨੋਟੀਫਾਈ ਨਹੀਂ ਕੀਤਾ।
ਹੂੰ
ਇਸ ਕਰਕੇ ਮੈਂ ਸਮਝਦਾ ਕਿ ਜਦੋਂ ਤੱਕ ਇਹ ਡੀ ਨੋਟੀਫਾਈ ਨਹੀਂ ਹੁੰਦਾ, ਪ੍ਰੋਪਰ ਉਹਦੀ ਨੋਟੀਫਿਕੇਸ਼ਨ ਨਹੀਂ ਆ ਜਾਂਦੀ ਕਿ ਜਿੰਨੀਆਂ ਉਹ ਨੋਟੀਫਿਕੇਸ਼ਨਾਂ ਸੀਗੀਆਂ ਪਾਲਿਸੀ ਦੀਆਂ ਉਹ ਸਾਰੀਆਂ ਡੀ ਨੋਟੀਫਾਈ ਹੋ ਗਈਆਂ, ਉਹ ਉਦੋਂ ਬਾਅਦ ਉਦੋਂ ਤੱਕ ਸਾਨੂੰ ਟਰਸਟ ਨਹੀਂ ਆਉਂਦਾ, ਉਦੋਂ ਤੱਕ ਸਾਨੂੰ ਯਕੀਨ ਨਹੀਂ ਆਉਂਦਾ, ਤੇ ਲੋਕ ਵੀ ਉਦੋਂ ਤੱਕ ਸ਼ਾਂਤ ਨਹੀਂ ਬਹਿੰਦੇ ਜਦੋਂ ਤੱਕ ਮੁੱਖ ਮੰਤਰੀ ਪਲੱਸ ਦਿੱਲੀ ਵਾਲੇ ਜਿਹੜੇ ਸਮਝਾਉਂਦੇ ਸੀਗੇ, ਹਾਂ arvind kejriwal ਹੋ ਗਿਆ, ਚਾਹੇ ਜੈਨ ਹੋ ਗਿਆ, ਚਾਹੇ ਸਿਸੋਦੀਆ ਹੋ ਗਿਆ, ਜਨਤਕ ਮਾਫੀ ਨਹੀਂ ਮੰਗਦੇ। ਔਰ ਜਿਹੜੇ ਇਹਨਾਂ ਦੇ ਨੁਮਾਇੰਦੇ, ਚਾਹੇ ਉਹ ਐਮਐਲਏ ਨੇ ਚਾਹੇ ਚੇਅਰਮੈਨ ਨੇ, ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਾਫੀ ਨਹੀਂ ਮੰਗਦੇ, ਕਿਉਂਕਿ ਉਹੀ ਤੁਹਾਨੂੰ ਆ ਕੇ ਜਿਹੜਾ ਹੈਗਾ ਇਹਦੇ ਫਾਇਦੇ ਦੱਸ ਰਹੇ ਸੀਗੇ, ਤੁਹਾਨੂੰ ਲੁੱਟਣ ਦੇ ਲਈ ਇਹ ਕਾਹਲੇ ਹੋਏ ਪਏ ਸੀਗੇ।
ਹੂੰ
ਕਿਉਂਕਿ ਸੰਦੀਪ ਜੀ, ਇਹਨਾਂ ਨੇ ਇੱਕ ਲੱਖ ਏਕੜ ਤੋਂ ਵੱਧ ਜ਼ਮੀਨ ਲੁੱਟਣੀ ਸੀ, ਜਿਹਦਾ ਤਿੰਨ ਚਾਰ ਲੱਖ ਕਰੋੜ ਰੁਪਈਆ ਜਿਹੜਾ ਹੈਗਾ ਇਹਨਾਂ ਨੇ ਲੈ ਕੇ ਜਾਣਾ ਸੀ, ਵੋਟਾਂ 'ਚ ਵਰਤਣਾ ਸੀ ਤੇ ਆਪਦੇ ਘਰਾਂ ਦੇ ਵਿੱਚ ਲੈ ਕੇ ਜਾਣਾ ਸੀ।
ਹੂੰ
ਪਲੱਸ ਜਿਹੜੀ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸੀ ਸੀਗੀ ਪਹਿਲਾਂ ਵੀ ਕਿ ਇਹਨਾਂ ਨੇ ਜਿਹੜੀ ਬੀਬੀਆਂ ਨੂੰ ਇੱਕ ਹਜ਼ਾਰ ਰੁਪਈਆ ਦੇਣਾ ਹੈਗਾ, ਸਾਡੀ ਜ਼ਮੀਨ ਲੁੱਟ ਕੇ ਉਹਦੇ ਉੱਤੇ ਹੀ ਲੋਨ ਕਰਾ ਕੇ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣਾ ਸੀਗਾ।
ਹੂੰ ਹੂੰ
ਉਹਨਾਂ ਦੀ ਜ਼ਮੀਨ ਉਹਨਾਂ ਦੀ ਉੱਤੇ ਉਹਨਾਂ ਨੂੰ ਉਹਨੂੰ ਬੈਕ ਕਰਾ ਕੇ ਤੇ ਉਹਦੇ ਉੱਤੇ ਉਹਨਾਂ ਨੂੰ ਹੀ ਹਜ਼ਾਰ ਰੁਪਈਆ ਦੇ ਦੇਣਾ ਸੀਗਾ। ਤੇ ਉਹੀ ਉਹੀ ਗੱਲ ਹੁਣ ਸਾਹਮਣੇ ਦੁਬਾਰਾ ਆਈ ਹੈ, ਜਿੱਦਾਂ ਤੁਸੀਂ ਮੈਂ ਦੇਖਿਆ ਅੱਜ ਪਾਇਆ ਕਿ ਇਹਨਾਂ ਨੇ ਹੁਣ ਉਹ ਜਿਹੜੀ ਹੈਗੀ ਗੱਲ ਉਹ ਗਮਾਡਾ ਦੀ ਜ਼ਮੀਨ ਜਿਹੜੀ ਹੈਗੀ ਉਹਦੇ ਉੱਤੇ ਲੋਨ ਲੈ ਕੇ ਉਹ ਪੂਰੀ ਕਰਨ ਜਾ ਰਹੇ ਨੇ ਉਹ।
ਜੀ ਉਹ ਤੁਸੀਂ ਵਿਸਥਾਰ ਨਾਲ ਦੱਸੋ ਮੈਨੂੰ ਕਿ ਜਿਹੜੀ ਗਮਾਡਾ ਵਾਲੀ ਜ਼ਮੀਨ ਦੀ ਗੱਲ ਹੋ ਰਹੀ ਹੈ ਕਿ ਵੀਹ ਹਜ਼ਾਰ ਕਰੋੜ ਰੁਪਈਆ ਇਕੱਠਾ ਕਰਨਾ ਹੈ ਕਿ ਕਿਵੇਂ ਨਾ ਕਿਵੇਂ ਵਰਤਿਆ ਜਾ ਸਕੇ, ਕਰਜ਼ਾ ਵੀ ਹੋਰ ਚੁੱਕਣ ਦੇ ਲਈ ਪਹਿਲਾਂ ਹੀ ਤਿਆਰ ਨਹੀਂ ਕੋਈ ਸੰਸਥਾ ਦੇਣ ਨੂੰ ਕਰਜ਼ਾ, ਉਹ ਵੀਹ ਹਜ਼ਾਰ ਕਰੋੜ ਵਾਲੀ ਗੱਲ ਕੀ ਹੈ, ਥੋੜਾ ਵਿਸਥਾਰ ਨਾਲ ਸਮਝਾਓ।
ਦੇਖੋ ਜੀ, ਇੱਕ ਤਾਂ ਇਹਨਾਂ ਨੇ ਜਿਹੜੀਆਂ ਕਾਰਪੋਰੇਟ ਕਾਰਪੋਰੇਸ਼ਨ ਕਾਰਪੋਰੇਟ ਸੁਸਾਇਟੀਆਂ ਨੇਗੀਆਂ, ਹੋਰ ਨੇਗੇ ਜਾਂ ਜਿਹੜੇ ਡਿਪਾਰਟਮੈਂਟ ਨੇਗੇ, ਉਹਨਾਂ ਦੀ ਜਿਹੜੀ ਕਮਾਈ ਹੈਗੀ, ਆਪਦੀ ਜਿਹੜੀ ਕਮਾਈ ਹੁੰਦੀ ਹੈ ਜਾਂ ਉਹਨਾਂ ਦੇ ਜਿਹੜੇ ਰਿਜ਼ਰਵ ਪਏ ਨੇ ਪੈਸਿਆਂ ਦੇ ਰਿਜ਼ਰਵ, ਉਹਦੇ ਚੋਂ ਕਿਹਾ ਕਿ ਸਾਨੂੰ ਚੌਦਾਂ ਪੰਦਰਾਂ ਸੌ ਕਰੋੜ ਰੁਪਈਆ ਸਾਨੂੰ ਸਰਕਾਰ ਨੂੰ ਜਮ੍ਹਾਂ ਕਰਾਇਆ ਜਾਵੇ, ਜਿਹਦੇ ਕਰਕੇ ਜਿਹੜੇ ਕਰਮਚਾਰੀ ਨੇਗੇ ਉਹਨਾਂ ਨੇ ਉਹਨਾਂ ਨੇ ਹੜਤਾਲਾਂ ਵੀ ਕੀਤੀਆਂ ਨੇ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਉਸੇ ਪੈਸੇ 'ਚ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ ਜਾਂ ਖਰਚੇ ਚੱਲਦੇ ਨੇਗੇ।
ਹੂੰ ਹੂੰ ਹੂੰ
ਉਹਨਾਂ ਨੂੰ ਉਹਨਾਂ ਦਾ ਖਦਸ਼ਾ ਵੀ ਜੇ ਅਸੀਂ ਇਹ ਸਾਰਾ ਰਿਜ਼ਰਵ ਪੈਸਾ ਸਰਕਾਰ ਨੂੰ ਦੇ ਦਿੱਤਾ ਤਾਂ ਅਸੀਂ ਕਿੱਧਰ ਜਾਵਾਂਗੇ, ਸਾਡੇ ਜਿਹੜੇ ਡਿਪਾਰਟਮੈਂਟ ਆ ਬੰਦ ਹੋਣ ਦੇ ਕਗਾਰ ਤੇ ਆ ਜਾਣਗੇ, ਸਾਨੂੰ ਪੈਸਾ ਕਿੱਥੋਂ ਮਿਲਣਾ। ਦੂਜੀ ਵੱਡੀ ਗੱਲ, ਜਿਹੜਾ ਗਮਾਡਾ ਹੈਗਾ, ਉਹ ਮੋਹਾਲੀ ਦੇ ਆਲੇ ਦੁਆਲੇ ਜਿਹੜੀ ਡਿਵੈਲਪਮੈਂਟ ਕਰਦਾ, ਉਹਦੀ ਪੂਰੇ ਪੰਜਾਬ ਦੇ ਵਿੱਚ ਬਠਿੰਡਾ, ਪਟਿਆਲਾ, ਚੰਡੀਗੜ੍ਹ, ਮੋਹਾਲੀ ਬਹੁਤ ਸਾਰੀਆਂ ਪ੍ਰਾਪਰਟੀਆਂ ਪਈਆਂ ਨੇ, ਜਿਹਦੀ ਅ- ਅਨੁਮਾਨਿਤ ਕੀਮਤ ਹੈਗੀ ਹੈ ਦੋ ਵੀਹ ਹਜ਼ਾਰ ਕਰੋੜ ਤੋਂ ਉੱਪਰ ਬਣਦੀ ਹੈ।
ਹੂੰ ਹੂੰ ਜੀ
ਸਰਕਾਰ ਹੁਣ ਸਰਕਾਰ ਨੇ ਹੁਣ ਇਹ ਹੁਕਮ ਦਿੱਤਾ ਹੈ ਕਿ ਉਸ ਵੀਹ ਹਜ਼ਾਰ ਕਰੋੜ ਦੀਆਂ ਜਿੰਨੀਆਂ ਵੀ ਪ੍ਰਾਪਰਟੀਆਂ ਨੇਗੀਆਂ, ਉਹਨਾਂ ਨੂੰ ਇਕੱਠਾ ਕਰਕੇ ਉਹਦੇ ਉੱਤੇ ਲੋਨ ਲਿਆ ਜਾਵੇ, ਤਾਂ ਕਿ ਲੋਕਾਂ ਨੂੰ ਸਕੀਮ ਦੇ ਵਿੱਚ ਸਕੀ- ਲੋਕਾਂ ਨੂੰ ਆਉਣ ਵਾਲੀ ਸਕੀਮਾਂ ਦੇ ਵਿੱਚ ਫਾਇਦਾ ਦਿੱਤਾ ਜਾ ਸਕੇ। ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਸਰਕਾਰ ਨੂੰ ਇਹ ਹੈ ਕਿ ਅਸੀਂ ਉਹ ਉਸ ਜ਼ਮੀਨ ਤੇ ਲੋਨ ਲੈ ਕੇ ਬੀਬੀਆਂ ਨੂੰ ਦੋ ਚਾਰ ਡੰਗ ਦਾ ਜਿਹੜਾ ਹੈਗਾ ਹਜ਼ਾਰ ਹਜ਼ਾਰ ਰੁਪਈਆ ਦੇ ਦਈਏ ਆਉਣ ਵਾਲੇ ਚਾਰ ਪੰਜ ਮਹੀਨੇ, ਤਾਂ ਕਿ ਜਿਹੜਾ ਵੋਟਾਂ ਦੇ ਵਿੱਚ ਅਸੀਂ ਉਹ ਫਾਇਦਾ ਲੈ ਸਕੀਏ।
ਹੂੰ
ਮੈਂ ਪੰਜਾਬ ਦੀਆਂ
ਤੁਸੀਂ ਕਿਹਾ ਕਿ ਸਰਕਾਰੀ ਜ਼ਮੀਨਾਂ ਜਾਇਦਾਦਾਂ ਨੂੰ ਵੇਚ ਕੇ ਪੈਸੇ ਇਕੱਠੇ ਕਰਨ ਦੀ ਸਕੀਮ ਲਾਉਣ ਨੂੰ ਫਿਰਦੀ ਹੈ ਪੰਜਾਬ ਸਰਕਾਰ, aam aadmi party ਦੀ ਸਰਕਾਰ। ਪਰ ਇੱਥੇ ਇੱਕ ਗੱਲ ਹੋਰ ਇਹ ਸਮਝਾਓ, ਕਿਉਂਕਿ ਮੁੱਖ ਮੰਤਰੀ ਨੇ ਕਈ ਵਾਰੀ ਦਾਅਵਾ ਕੀਤਾ ਹੈ ਸਟੇਜਾਂ ਤੋਂ, ਤਕਰੀਰਾਂ 'ਚ, ਭਾਸ਼ਣਾਂ 'ਚ, ਤੁਸੀਂ ਵੀ ਸੁਣਿਆ ਹੋਣਾ, ਪੰਜਾਬ ਦੇ ਲੋਕਾਂ ਨੇ ਵੀ ਸੁਣਿਆ ਕਿ ਇਹ ਪਹਿਲੀ ਸਰਕਾਰ ਹੈ ਕਿ ਪ੍ਰਾਈਵੇਟ ਜਾਇਦਾਦ ਖਰੀਦ ਕੇ ਸਰਕਾਰੀ ਕੀਤੀ ਗਈ। ਥਰਮਲ ਪਲਾਂਟ ਦੀ ਗੱਲ ਬਹੁਤ ਕਰਦੇ ਆ ਕਿ ਪ੍ਰਾਈਵੇਟ ਥਰਮਲ ਪਲਾਂਟ ਸੀ, ਸਰਕਾਰ ਨੇ ਸਰਕਾਰੀ ਕਰ ਦਿੱਤਾ, ਨਹੀਂ ਤਾਂ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਜਿਹੜੀਆਂ ਨੇ ਪ੍ਰਾਈਵੇਟ ਬਿਲਡਰਾਂ ਨੂੰ ਜਾਂ ਪ੍ਰਾਈਵੇਟ ਪ੍ਰਾਪਰਟੀ ਕਰ ਦਿੰਦੀਆਂ ਸਰਕਾਰੀ ਵੇਚ-ਵੇਚ ਕੇ।
ਸੰਦੀਪ ਜੀ, ਸਾਡੇ ਮੁੱਖ ਮੰਤਰੀ ਸਾਹਿਬ ਕਮੇਡੀਅਨ ਨੇਗੇ। ਕਮੇਡੀ ਦੇ ਵਿੱਚ ਨਾ ਤੁਸੀਂ ਉਹਨਾਂ ਨੂੰ ਤੁਸੀਂ ਹਰਾ ਸਕਣਾ, ਨਾ ਮੈਂ ਹਰਾ ਸਕਣਾ। ਪਰ ਜਦੋਂ ਸਰਕਾਰ ਇਹ ਗਈ, ਤੁਹਾਨੂੰ ਉਹ ਸਾਰੇ ਥਰਮਲ ਪਲਾਂਟ ਦੀ ਤੁਹਾਨੂੰ ਜਿਹੜੀ ਡੀਲ ਹੈਗੀ, ਉਹ ਸਾਰਾ ਕੁਝ ਸਾਹਮਣੇ ਆਊਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਕਬਾੜ ਥਰਮਲ ਪਲਾਂਟ ਨੂੰ ਵੱਡੀ ਰਕਮ ਦੇ ਕੇ ਖਰੀਦਿਆ ਹੈਗਾ, ਜਿਹੜਾ ਕਿ ਪੰਜਾਬ ਸਟੇਟ ਦੇ ਕਿਸੇ ਕੰਮ ਦਾ ਨਹੀਂਗਾ। ਉਹ ਸਾਰਾ ਕੁਝ ਤੁਹਾਡੇ ਅੱਖਾਂ ਦੇ ਸਾਹਮਣੇ ਹੀ ਆਉਣਾ ਹੈਗਾ।
ਹੂੰ
ਪਰ ਦੂਜੀ ਵੱਡੀ ਗੱਲ, ਸਰਕਾਰ ਹੁਣ ਤੱਕ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਮੋਹਾਲੀ, ਚੰਡੀਗੜ੍ਹ ਦੇ ਵਿੱਚ ਹੋਰ ਥਾਵਾਂ ਤੇ ਵੇਚ ਚੁੱਕੀ ਹੈ, ਸਾਢੇ ਤਿੰਨ ਸਾਲਾਂ ਦੇ ਵਿੱਚ ਬੋਲੀ ਲੱਗ ਬੋਲੀ ਲਗਾ ਕੇ ਵੇਚ ਚੁੱਕੀ ਹੈ। ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਨੇਗੀਆਂ, ਉਹਦੇ ਉੱਤੇ ਕਰੋੜਾਂ, ਸੈਂਕੜੇ ਕਰੋੜ ਕਰੋੜਾਂ ਰੁਪਏ ਜਿਹੜਾ ਹੈਗਾ ਲੋਨ ਲੈ ਚੁੱਕੀ ਹੈ। ਔਰ ਜਿਹੜੀ ਹੁਣ ਵੀਹ ਹਜ਼ਾਰ ਕਰੋੜ ਜਿਹੜੀ ਇਹ ਪ੍ਰਾਪਰਟੀ ਵੀਹ ਹਜ਼ਾਰ ਕਰੋੜ ਦੀ ਹੈ, ਇਹਨੂੰ ਵੀ ਜਿਹੜੀ ਹੈਗੀ ਗਹਿਣੇ ਧਰਨ ਦੀ ਜਿਹੜੀ ਚੱਲ ਰਹੀ ਹੈ ਸਕੀਮ ਚੱਲ ਰਹੀ ਹੈ।
ਜੀ
ਤੇ ਬਾਕੀ ਡਿਪਾਰਟਮੈਂਟਾਂ ਕੋਲ ਵੀ ਜਿਹੜਾ ਪੈਸਾ ਇਕੱਠਾ ਹੋਇਆ ਹੋਇਆਗਾ, ਚਾਹੇ ਲੋਕਾਂ ਦੀਆਂ ਫੀਸਾਂ ਤੋਂ ਜਾਂ ਹੋਰ ਥਾਵਾਂ ਤੋਂ ਇਕੱਠਾ ਹੋਇਆ ਜਾਂ ਹੋਰ ਡਿਪਾਰਟਮੈਂਟਾਂ ਕੋਲੇ ਆਪਦੇ ਆਪਦੇ ਖਰਚੇ ਜਿਹੜੇ ਪਏ ਹੈਗੇ ਜਾਂ ਉਹ ਉਹ ਵੀ ਹੁਣ ਮੰਗਵਾਏ ਜਾ ਰਹੇ ਆ, ਕਿਉਂਕਿ ਇਹ ਸਾਰਾ ਕੁਝ ਸਰਕਾਰ ਹੁਣ ਦੋ ਜਿਹੜਾ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਕੇ ਭਰਮਾਉਣਾ ਚਾਹੁੰਦੀ ਹੈ ਅਖੀਰਲੇ ਪੰਜ ਛੇ ਮਹੀਨਿਆਂ ਦੇ ਵਿੱਚ, ਤਾਂ ਕਿ ਅਸੀਂ ਵੋਟਾਂ ਲੈ ਸਕੀਏ।
ਹੂੰ ਹੂੰ
ਔਰ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਸਭ ਤੋਂ ਵੱਡਾ ਸੱਚ ਹੈ, ਸਰਕਾਰ ਕੋਲੇ ਇਸ ਟਾਈਮ ਇੱਕ ਰੁਪਈਆ ਨਹੀਂ ਹੈਗਾ ਸੰਦੀਪ ਜੀ। ਸਰਕਾਰ ਕੋਲੇ ਬੱਸਾਂ ਪਵਾਉਣ ਤੱਕ ਨੂੰ, ਟਾਇਰਾਂ ਦੇ ਬੱਸਾਂ ਬੱਸਾਂ ਦੇ ਟਾਇਰ ਪਵਾਉਣ ਤੱਕ ਦੇ ਪੈਸੇ ਨਹੀਂ ਹੈਗੇ।
ਹੂੰ
ਕੋਈ ਟਾਇਰ ਦਾ ਕੋਈ ਬੱਸ ਦਾ ਟਾਇਰ ਪਾੜ ਜੇ ਤਾਂ ਬੱਸ ਖੜਾਉਣੀ ਪੈਂਦੀ ਹੈ। ਪੀਆਰਟੀਸੀ ਦਾ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਬਕਾਇਆ ਪਿਆ। ਇਸ ਤਰੀਕੇ ਨਾਲ ਪੀਐਸਪੀਸੀਐਲ ਦਾ ਬਹੁਤ ਵੱਡਾ ਬਕਾਇਆ ਪਿਆ।
ਹੂੰ
ਸਾਰੇ ਸਾਰੇ ਮਹਿਕਮਿਆਂ ਦੇ ਬਕਾਏ ਖੜੇ ਨੇਗੇ। ਸਰਕਾਰ ਕੋਲ ਇਸ ਟਾਈਮ ਕੁਝ ਨਹੀਂ ਹੈਗਾ। ਸਰਕਾਰ ਪ੍ਰਾਪਰਟੀਆਂ ਵੇਚ-ਵੇਚ ਕੇ ਕੰਮ ਚਲਾ ਰਹੀ ਹੈ। ਸਰਕਾਰ ਡਿਪਾਰਟਮੈਂਟਾਂ ਦੇ ਵਿੱਚ ਪਿਛ ਪਹਿਲਾਂ ਇਹਨਾਂ ਨੇ ਕੱਢਿਆ ਸੀਗੇ ਨੋਟੀਫਿਕੇਸ਼ਨ ਕਿ ਸਾਨੂੰ ਦੱਸੋ ਕਿ ਕਿਹੜੇ ਡਿਪਾਰਟਮੈਂਟ ਕੋਲ ਕਿੰਨਾ ਕਿੰਨਾ ਪੈਸਾ ਪਿਆ, ਕਿਹੜੇ ਡਿਪਾਰਟਮੈਂਟ ਕੋਲ ਕਿਹੜੀ ਕਿਹੜੀ ਪ੍ਰਾਪਰਟੀ ਪਈ ਹੈ। ਇਸ ਤਰੀਕੇ ਨਾਲ ਸਰਕਾਰ ਜਿਹੜਾ ਖਰਚਾ ਚਲਾ ਰਹੀ ਹੈ। ਉਹਦਾ ਵੱਡਾ ਕਾਰਨ ਇਹ ਹੈ ਕਿਉਂਕਿ ਇਹ ਸਰਕਾਰ ਨੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕਰੀਬ ਡੇਢ ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਜਿਹੜਾ ਹੁਣ ਤੱਕ ਕਿ ਸਭ ਤੋਂ ਵੱਧ ਲਿਆ ਗਿਆ। ਇੱਕ ਛੋਟੀ ਜਿਹੀ ਗੱਲ ਜੇ ਲੋਕ ਸਮਝ ਸਮਝ ਸਕਣ ਕਿ ਜਦੋਂ ਇਹ ਸਰਕਾਰ ਬਣੀ ਹੈ, ਕਰੀਬ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀਗਾ, ਦੋ ਪੁਆਇੰਟ ਚੁਹੱਤਰ ਲੱਖ ਕਰੋੜ ਦਾ ਕਰਜ਼ਾ ਸੀਗਾ ਜਿਹੜਾ ਪਿਛਲੀਆਂ ਸਰਕਾਰਾਂ ਨੇ ਚੜਾਇਆ ਸੀਗਾ, ਮਤਲਬ ਸਾਰੀਆਂ ਪਿਛਲੇ ਦਹਾਕਿਆਂ ਦੇ ਵਿੱਚ ਚੜਿਆ ਸੀਗਾ, ਹਨਾ।
ਹੂੰ ਹੂੰ
ਉਸ ਤੋਂ ਬਾਅਦ ਸਾਢੇ ਤਿੰਨ ਸਾਲਾਂ ਦੇ ਵਿੱਚ ਨਵਾਂ ਕਰਜ਼ਾ ਜਿਹੜਾ ਹੈਗਾ ਉਹ ਡੇਢ ਲੱਖ ਕਰੋੜ ਦਾ ਨਵਾਂ ਕਰਜ਼ਾ ਲਿਆ ਗਿਆ, ਮਤਲਬ ਇੰਨੇ ਕੁ ਟਾਈਮ ਦੇ ਵਿੱਚ। ਹੁਣ ਜਿਹੜਾ ਕਰਜ਼ਾ ਹੈਗਾ ਪੌਣੇ ਤਿੰਨ ਲੱਖ ਕਰੋੜ ਪਹਿਲਾਂ ਵਾਲਾ, ਡੇਢ ਲੱਖ ਕਰੋੜ ਹੁਣ ਵਾਲਾ, ਸਵਾ ਚਾਰ ਲੱਖ ਕਰੋੜ ਕਰਜ਼ਾ ਹੋ ਗਿਆ। ਔਰ ਜਿਹੜੇ ਹਿਸਾਬ ਨਾਲ ਇਹ ਕਰਜ਼ਾ ਲੈਂਦੇ ਪਏ ਹੈ, ਜਦੋਂ ਤੱਕ ਇਹ ਸਰਕਾਰ ਜਾਣੀ ਹੈ, ਮਤਲਬ ਡੇਢ ਸਾਲ ਹੋਰ ਵਿੱਚ ਇਹ ਇਹਨਾਂ ਨੇ ਕਰਜ਼ਾ ਪੰਜ ਲੱਖ ਕਰੋੜ ਤੱਕ ਟਪਾ ਦੇਣਾ। ਇੰਨੀ ਤੇਜ਼ੀ ਨਾਲ ਕਰਜ਼ਾ ਲੈਣ ਕਰਕੇ ਹੀ ਸਾਨੂੰ ਹੋਰ ਕਰਜ਼ਾ ਨਹੀਂ ਮਿਲ ਰਿਹਾ। ਇਸ ਕਰਕੇ ਇਹਨਾਂ ਨੂੰ ਜ਼ਮੀਨ।
ਮਾਨਕ ਜੀ, ਤੁਸੀਂ ਪੰਜਾਬ ਦੀ ਆਰਥਿਕ ਹਾਲਤ ਦੀ ਗੱਲ ਕਰ ਰਹੇ ਹੋ, ਮੇਰਾ ਸਵਾਲ ਇਸੇ ਦੇ ਨਾਲ ਹੀ ਜੁੜਿਆ ਹੋਇਆ ਹੈ। ਮੁੱਖ ਮੰਤਰੀ bhagwant mann ਤੇ ਆਪਣੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ, ਜਦੋਂ ਦੀ ਸਰਕਾਰ ਬਣੀ ਹੈ, aam aadmi party ਸੱਤਾ ਚ ਆਈ ਹੈ, ਇਹਨਾਂ ਨੇ ਆਪਣੇ ਮੂੰਹੋਂ ਇੱਕ ਵਾਰੀ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਉਲਟਾ ਟਿੱਚਰਾਂ ਕੀਤੀਆਂ ਕਿ ਪਹਿਲਾਂ ਪੀਪਾ ਦੱਸਦੇ ਸੀ ਪਰ ਹੁਣ ਕੋਈ ਪੈਸੇ ਦੀ ਕਮੀ ਨਹੀਂ। ਪਰ ਪਿਛਲੇ ਦਿਨਾਂ 'ਚ arvind kejriwal, aam aadmi party ਦੇ ਸੁਪਰੀਮੋ, ਅੱਜਕੱਲ੍ਹ ਬਹੁਤ ਰਹਿੰਦੇ ਆ ਪੰਜਾਬ 'ਚ, ਦਿੱਲੀ ਉਹਨਾਂ ਨੂੰ ਭੁੱਲੀ ਹੋਈ ਹੈ, ਉਹ ਆਪ ਮੰਨ ਗਏ ਮੂੰਹੋਂ ਕਿ ਜਦੋਂ ਉਦਯੋਗਪਤੀਆਂ ਨਾਲ ਗੱਲ ਕਰ ਰਹੇ ਸੀ, ਉਹਨਾਂ ਨੂੰ ਸੰਬੋਧਨ ਕਰ ਰਹੇ ਸੀ ਕਿ ਸਬਸਿਡੀ ਦੇਣ ਲਈ ਪੈਸਾ ਨਹੀਂ ਹੈ ਸਾਡੇ ਕੋਲ। ਇਹ ਗੱਲ ਉਹ ਮੰਨ ਗਏ ਹੁਣ ਕਿ ਵਾਕਈ ਖਜ਼ਾਨੇ 'ਚ ਰੁਪਈਆ ਨਹੀਂ ਹੈ।
ਸੰਦੀਪ ਜੀ, ਜਿੰਨਾ ਮਰਜ਼ੀ ਤੁਸੀਂ ਝੂਠ ਬੋਲੀ ਜਾਓ, ਪਰ ਜਦੋਂ ਕਦੇ ਨਾ ਕਦੇ ਸੱਚ ਮੂੰਹੋਂ ਨਿਕਲ ਹੀ ਜਾਂਦਾ ਹੁੰਦਾ। ਹਜੇ ਕੁਝ ਹਫ਼ਤੇ ਪਹਿਲਾਂ ਹੀ ਕੇਜਰੀਵਾਲ ਜੀ ਕਹਿ ਕੇ ਹਟਿਆ ਕਿ ਅਸੀਂ ਕਦੇ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ, ਬਾਕੀ ਤੇ ਇਹੀ ਕਹਿੰਦੇ ਰਹਿੰਦੇ ਸੀ ਕਿ ਖਜ਼ਾਨਾ ਖਾਲੀ ਹੈ, ਪਰ ਉਹਨਾਂ ਦੇ ਮੂੰਹ ਚੋਂ ਨਿਕਲ ਗਿਆ ਕਿ ਸਾਡੇ ਤੋਂ ਸਬਸਿਡੀ ਨਾ ਮੰਗੋ, ਸਰਕਾਰ ਕੋਲ ਪੈਸਾ ਹੈ ਨਹੀਂ।
ਹੂੰ
ਜੇ ਸਰਕਾਰ ਕੋਲੇ ਸੰਦੀਪ ਜੀ ਪੈਸਾ ਹੁੰਦਾ ਤਾਂ ਸਰਕਾਰ ਨੂੰ ਡੇਢ ਲੱਖ ਕਰੋੜ ਜਿਹੜਾ ਕਰਜ਼ਾ ਲੈਣ ਦੀ ਕੀ ਲੋੜ ਸੀ?
ਹੂੰ
ਸਰਕਾਰ ਨੂੰ ਇੰਨੀਆਂ ਪ੍ਰਾਪਰਟੀਆਂ ਪੰਜਾਬ ਦੀਆਂ ਇਹ ਵੇਚ ਚੁੱਕੇ ਆ, ਉਹ ਵੇਚਣ ਦੀ ਕੀ ਲੋੜ ਸੀ?
ਹੂੰ
ਸਰਕਾਰ ਨੂੰ ਇੰਨੀਆਂ ਪ੍ਰਾਪਰਟੀਆਂ ਤੇ ਗਹਿਣੇ ਰੱਖਣ ਦੀ ਕੀ ਲੋੜ ਸੀ?
ਹੂੰ
ਤੇ ਆਹ ਵੀਹ ਹਜ਼ਾਰ ਕਰੋੜ ਦੀ ਪ੍ਰਾਪਰਟੀ ਹੋਰ ਗਹਿਣੇ ਰੱਖਣ ਨੂੰ ਤਿਆਰ ਨੇ, ਇਹ ਕੀ ਲੋੜ ਸੀ? ਮੈਨੂੰ ਇਹ ਦੱਸੋ। ਸਰਕਾਰ ਦੇ ਡਿਪਾਰਟਮੈਂਟਾਂ ਦੇ ਜਿਹੜੇ ਖਰਚੇ ਜਿਹੜੇ ਬਕਾਏ ਨੇ ਉਹ ਕਿਉਂ ਪੈਂਡਿੰਗ ਪਏ ਹੁੰਦੇ?
ਹੂੰ
ਕਿਉਂਕਿ ਇਹਨਾਂ ਨੇ ਜਦੋਂ ਸਰਕਾਰ ਬਣਾਉਣੀ ਸੀ ਵੱਡੇ ਵੱਡੇ ਝੂਠ ਬੋਲੇ ਕਿ ਅਸੀਂ ਮਾਈਨਿੰਗ ਤੋਂ ਇੰਨੇ ਪੈਸੇ ਲੈ ਕੇ ਆਵਾਂਗੇ, ਅਸੀਂ ਸ਼ਰਾਬ ਤੋਂ ਮੈਂ ਇੰਨੇ ਪੈਸੇ ਲੈ ਕੇ ਆਵਾਂਗੇ।
ਹੂੰ
ਇਹਨਾਂ ਦੀ ਸਰਕਾਰ ਦੇ ਹੁਣ ਵੱਡੇ ਵੱਡੇ ਮੰਤਰੀ, ਇਹਨਾਂ ਦੀ ਸਰਕਾਰ ਦੇ ਐਮ ਐਲ ਏ, ਕਿਹੜਾ ਹੈਗਾ ਜਿਹੜਾ ਮਾਈਨਿੰਗ ਮਾਫੀਆ ਨਹੀਂ ਹੈਗਾ?
ਹੂੰ
ਆ ਸਾਡੇ ਮਾਨਸੇ ਬਠਿੰਡੇ ਵੱਲ ਅਸੀਂ ਮਾਈਨਿੰਗ ਦਾ ਮਾਈਨਿੰਗ ਦਾ ਮੂੰਹ ਨਹੀਂ ਸੁਣਿਆ ਸੀ ਕਦੇ, ਮਾਈਨਿੰਗ ਹੁੰਦੀ ਕੀ ਹੈ।
ਹੂੰ ਹੂੰ
ਇੱਥੋਂ ਵੀ ਮੈਂ ਇੱਕ ਵਾਰੀ ਸੜਕ ਤੋਂ ਮਾਈਨਿੰਗ ਬੰਦ ਕਰਾਈ, ਲੋਕਾਂ ਦੇ ਖੇਤਾਂ ਦੇ ਵਿੱਚ ਹੀ ਬੈੱਡ ਧਰ ਰੱਖਿਆ ਸੀਗਾ। ਇਹਨਾਂ ਦੇ ਠੱਗੀ ਚੋਰੀ ਜਿਹੜੀ ਹੈਗੀ ਹੈ ਮਾਈਨਿੰਗ ਦੇ ਵਿੱਚ, ਸ਼ਰਾਬ ਦੇ ਵਿੱਚ ਚੱਲਦੀ ਪਈ ਹੈ।
ਹੂੰ
ਉਹ ਪੈਸਾ ਸਾਰਾ ਇਹ ਢਿੱਡਾਂ ਦੇ ਵਿੱਚ ਪਾਈ ਜਾਂਦੇ, ਉਹ ਪੈਸਾ ਖਜ਼ਾਨੇ ਦੇ ਵਿੱਚ ਨਹੀਂ ਆ ਰਿਹਾ। ਇਸ ਕਰਕੇ ਜਿੰਨੀ ਕਮਾਈ ਪਹਿਲਾਂ ਹੁੰਦੀ ਸੀ ਉਸ ਤੋਂ ਵੀ ਘਟੀ ਹੋਈ ਹੈ।
ਹੂੰ
ਗੱਲ ਇਹ ਹੈ ਵੀ ਜਿਹੜਾ ਡੇਢ ਲੱਖ ਕਰੋੜ ਕਰਜ਼ਾ ਲੈਣਾ ਸੰਦੀਪ ਜੀ, ਉਹ ਜੇ ਲੋਕਾਂ ਲੋਕਾਂ ਦੇ ਵੈਲਫੇਅਰ ਲਈ ਵੀ ਵਰਤਿਆ ਹੁੰਦਾ ਤਾਂ ਵੀ ਕੋਈ ਦੁੱਖ ਵਾਲੀ ਗੱਲ ਨਹੀਂ ਸੀਗੀ।
ਜੀ।
ਕਿ ਤੁਸੀਂ ਇਹ ਦੇਖੋ ਕਿ ਡੇਢ ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਉਸ ਤੋਂ ਬਾਅਦ ਹੋਰ ਬਹੁਤ ਸਾਰੀ ਕਮਾਈ ਹੈਗੀ ਜਿਹੜੀ ਹੈਗੀ ਸਟੇਟ ਨੂੰ ਹੈਗੀ ਹੈ, ਬਜਟ ਹੈ ਸਟੇਟ ਦਾ, ਉਹਦੇ ਵਿੱਚ ਸਾਡੇ ਕੋਲੇ ਕੀ ਬਣਿਆਗਾ?
ਹੂੰ ਜੀ
ਕੀ ਕੋਈ ਨਵਾਂ ਹਸਪਤਾਲ ਬਣਿਆ ਬਹੁਤ ਵੱਡਾ? ਕੀ ਕੋਈ ਸਾਡੀਆਂ ਸੜਕਾਂ ਬਣ ਗਈਆਂ? ਜਿਹੜੇ ਹਾਈਵੇ ਨੇ ਉਹ ਵੀ ਉਹਨਾਂ 'ਚ ਵੀ ਖੱਡੇ ਏਡੇ ਏਡੇ ਪਏ ਪਏ ਆ ਕਿ ਜਦੋਂ ਮਰਜ਼ੀ ਜਿਹੜਾ ਹੈਗਾ ਟਾਇਰ ਦਾ ਨੁਕਸਾਨ ਹੋ ਜਾਂਦਾ ਹੈਗਾ, ਗੱਡੀ ਦਾ ਨੁਕਸਾਨ ਹੋ ਜਾਂਦਾ ਹੈ।
ਹੂੰ
ਤੁਸੀਂ ਦੇਖੋ ਕਿ ਕੋਈ ਇਹੋ ਜਿਹੀ ਕੋਈ ਵੱਡੀ ਚੀਜ਼ ਬਣਾਈ ਹੈ? ਕੋਈ ਇੱਕ ਵੀ ਸਕੂਲ ਨਵਾਂ ਬਣਾਇਆ ਇਹਨਾਂ ਨੇ? ਕੋਈ ਯੂਨੀਵਰਸਿਟੀ ਬਣਾਈ ਹੈ ਇਹਨਾਂ ਨੇ?
ਹੂੰ
ਕੋਈ ਹਸਪਤਾਲ ਬਣਾਇਆ ਇਹਨਾਂ ਨੇ? ਜਾਂ ਕੋਈ ਹੋਰ ਕੋਈ ਇਹੋ ਜਿਹੀ ਟੈਕਨੋਲੋਜੀ ਵਾਲੀ ਚੀਜ਼ ਬਣਾਈ ਹੈ ਜਿੱਥੇ ਅਸੀਂ ਪੰਜਾਬ ਨੂੰ ਕਹਿ ਸਕੀਏ?
ਹੂੰ
ਫਿਲਮ ਸਿਟੀ ਦੀ ਗੱਲ ਕੀਤੀ ਸੀ, ਕੋਈ ਫਿਲਮ ਸਿਟੀ ਤੱਕ ਨਹੀਂ ਬਣਾ ਸਕੇ। ਭਗਵੰਤ ਮਾਨ ਜੀ ਆਪ ਕਮੇਡੀਅਨ ਨੇ, ਫਿਲਮ ਸਿਟੀ ਦਾ ਗੱਲ ਕਰਕੇ ਉਹ ਹਰਿਆਣੇ ਵਾਲੇ ਹੁਣ ਫਿਲਮ ਸਿਟੀ ਬਣਾਉਣ ਬਣਾਉਣ ਲੱਗੇ, ਸਾਡੇ ਪੰਜਾਬ ਦੇ ਕਲਾਕਾਰ ਹੁਣ ਗੁੜਗਾਵਾਂ ਜਾਇਆ ਕਰਨਗੇ। ਤੇ ਗੱਲ ਇਹ ਹੈ ਵੀ ਕੁਛ ਕੀਤਾ ਹੀ ਕੁਛ ਨਹੀਂ ਇਹਨਾਂ ਨੇ।
ਹੂੰ
ਕੀ ਕੀਤਾ ਇਹ ਕਰਜ਼ੇ ਕਰਜ਼ੇ ਲੈ ਲੈ ਕੇ ਇਹਨਾਂ ਨੇ ਜਹਾਜ਼ ਲਿਆਂਦੇ।
ਤੁਸੀਂ ਨਵੀਂ ਚੀਜ਼ ਬਣਨ ਦੀ ਗੱਲ ਕੀਤੀ ਹੈ, ਇੱਥੇ ਇੱਕ ਉਦਾਹਰਨ ਦੇਣੀ ਬਣਦੀ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੁਣੇ ਗਏ ਵਿਧਾਇਕ ਸੀ ਡਾਕਟਰ ਸੁੱਖੀ, ਉਹ ਇਸੇ ਸ਼ਰਤ ਤੇ ਗਏ ਸੀ ਕਿ ਮੇਰੇ ਇਲਾਕੇ ਦੀ ਡਿਵੈਲਪਮੈਂਟ ਨਹੀਂ ਹੁੰਦੀ। ਉਹਨਾਂ ਨੇ aam aadmi party ਦਾ ਪੱਲਾ ਫੜ ਲਿਆ। ਉਹ ਕਹਿੰਦੇ ਕਿ ਮੈਡੀਕਲ ਕਾਲਜ ਨਹੀਂ ਮਿਲਿਆ ਉੱਥੇ, ਵੈਸੇ ਬਣਨੇ ਤਾਂ ਸੋਲਾਂ ਸੀ, ਪਰ ਉਹ ਆਪਦੇ ਇਲਾਕੇ 'ਚ ਵੀ ਬਣਾਉਣਾ ਚਾਹੁੰਦੇ ਆ ਮੈਡੀਕਲ ਕਾਲਜ, ਉਹ ਵੀ ਉਹਨਾਂ ਨੂੰ ਨਹੀਂ ਮਿਲਿਆ। ਹਾਲਾਂਕਿ ਉਹਨਾਂ ਨੇ ਤੇ ਆਪਣੀ ਪਾਰਟੀ ਵੀ ਛੱਡ ਦਿੱਤੀ aam aadmi party ਖਾਤਰ।
ਦੇਖੋ, ਡਾਕਟਰ ਸੁੱਖੀ ਦੀ ਜਿਹੜੀ ਹੈਗੀ ਆ ਉਹ ਉਹ ਹੁਣ ਤੱਕ ਸੀਟ ਖਾਲੀ ਹੋ ਜਾਣੀ ਚਾਹੀਦੀ ਸੀ, ਪਰ ਉਹੀ ਗੱਲ ਹੈ ਵੀ ਸਰਕਾਰਾਂ ਬੇਈਮਾਨ ਨੇਗੇ, ਸਪੀਕਰ ਸਾਡਾ ਬਹੁਤ ਵੱਡਾ ਬੇਈਮਾਨ ਹੈ, ਤੇ ਉਹ ਗੱਲ ਹੋ ਨਹੀਂ ਸਕੀ। ਕਿਉਂਕਿ ਐਂਟੀ ਡਿਫੈਕਸ਼ਨ ਲਾਅ ਦੇ ਵਿੱਚ ਜਦੋਂ ਕੋਈ ਇੱਕ ਐਮਐਲਏ ਦੂਜੀ ਪਾਰਟੀ ਦੇ ਵਿੱਚ ਚਲਾ ਜਾਂਦਾ, ਉਹਨਾਂ ਦੀ ਸਟੇਜ ਤੇ ਚੜ ਜਾਂਦਾ, ਉਹਨਾਂ 'ਚ ਸ਼ਾਮਲ ਹੋ ਜਾਂਦਾ, ਉਹਨਾਂ ਦੀ ਗਤੀਵਿਧੀਆਂ 'ਚ ਭਾਗ ਲੈ ਜਾਂਦਾ, ਤਾਂ ਸਪੀਕਰ ਨੇ ਉਹਨੂੰ ਡਿਸਕੁਆਲੀਫਾਈ ਕਰਨਾ ਹੁੰਦਾ। ਇੱਕ ਸੁਪਰੀਮ ਕੋਰਟ ਦੀ ਜੱਜ, ਇੱਕ ਹਾਈ ਕੋਰਟ ਦੀ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਹੈਗੀ ਹੈ ਕਿ ਤਿੰਨ ਮਹੀਨੇ ਹੁੰਦੇ ਨੇਗੇ ਕਿ ਤੁਸੀਂ ਜਿਹੜਾ ਹੈਗਾ ਇੱਕ ਜਿਹੜਾ ਕੋਈ ਇਹੋ ਜਿਹਾ ਬੰਦਾ ਹੁੰਦਾ ਹੋਰ ਪਾਰਟੀ ਦੇ ਵਿੱਚ ਜਾਂਦਾ ਹੈ ਤੇ ਉਹ ਉਹਦੇ ਉੱਤੇ ਐਂਟੀ ਡਿਫੈਕਸ਼ਨ ਲਾ ਕੇ ਉਹਨੂੰ ਬਾਹਰ ਕਰਨਾ ਹੁੰਦਾ।
ਹੂੰ
ਪਰ ਸਾਡੇ ਸਪੀਕਰ ਸਾਹਿਬ ਜਿਹੜੇ ਮੈਂ ਤੁਹਾਨੂੰ ਮੈਂ ਸਮਝਦਾ ਕਿ ਛੋਟੀ ਜਿਹੀ ਗੱਲ ਕਿ ਉਹ ਕੈਮਰੇ ਕੈਮਰੇ ਹੀ ਓਪੋਜੀਸ਼ਨ ਤੇ ਜਿਹੜੇ ਹੈਗੇ ਸੱਤਾ ਤੇ ਸਹੀ ਨਹੀਂ ਕਰ ਸਕਦੇ, ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਤੇ ਕੀ ਇਨਸਾਫ ਦੇਣਾ।
ਹੂੰ
ਪਰ ਡਾਕਟਰ ਸੁੱਖੀ ਦੀ ਗੱਲ ਠੀਕ ਹੈ, ਡਾਕਟਰ ਸੁੱਖੀ ਇਨਸਾਫ ਜਿਹੜਾ ਆਪਣਾ ਜਿਹੜੀ ਹੈਗੇ ਆਪਣੇ ਡਿਵੈਲਪਮੈਂਟ ਦੀ ਗੱਲ ਕਰਕੇ ਗਏ ਆ, ਪਰ ਡਿਵੈਲਪਮੈਂਟ ਹੁਣ ਉਹਨਾਂ ਨੂੰ ਕੀ ਡਿਵੈਲਪਮੈਂਟ ਮਿਲ ਗਈ?
ਹੂੰ ਹੂੰ
ਜਿਹੜੇ ਸੋਲਾਂ ਮੈਡੀਕਲ ਕਾਲਜਾਂ ਦੀ ਗੱਲ ਹੋਈ ਸੀ ਕਿ ਇੱਕ ਵੀ ਸ਼ੁਰੂ ਹੋ ਗਿਆ। ਇਹ ਤਾਂ ਸੰਦੀਪ ਜੀ ਬਹੁਤ ਵੱਡੀ ਲਾਈਨ ਹੈ, ਚਾਹੇ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਤੋਂ ਲੈ ਕੇ, ਮੂੰਗੀ ਦੀ ਐਮਐਸਪੀ ਤੋਂ ਲੈ ਕੇ, ਗੜੇਮਾਰੀ ਤੋਂ ਲੈ ਕੇ, ਤੁਸੀਂ ਜਿੰਨੀ ਮਰਜ਼ੀ ਸੋਲਾਂ ਮੈਡੀਕਲ ਕਾਲਜ, ਹਜ਼ਾਰਾਂ ਇਹੋ ਜਿਹੇ ਵਾਅਦੇ ਨੇਗੇ ਜਿਹੜੇ ਭਗਵੰਤ ਮਾਨ ਜੀ ਨੇ ਸੀਐਮ ਬਣਨ ਤੋਂ ਬਾਅਦ ਕਰਤੇ ਆ, ਪਰ ਉਹ ਉਹਨਾਂ ਦੀ ਕੋਈ ਗੱਲ ਇੱਕ ਵੀ ਸੱਚ ਨਹੀਂ ਨਿਕਲੀ।
ਹੂੰ ਹੂੰ ਹੂੰ
ਉਹ ਕਿਉਂਕਿ ਮੈਂ ਸਮਝਦਾ ਜੋ ਸੀਐਮ ਬਣ ਗਏ ਤੁਸੀਂ, ਚਲੋ ਪਹਿਲਾਂ ਤੇ ਤੁਸੀਂ ਸਾਰੀ ਉਮਰ ਚਲੋ ਕਮੇਡੀਅਨ ਰਹੇ ਹੋਗੇ, ਕਮੇਡੀ ਕੀਤੀ ਹੈ, ਪਰ ਜੋ ਇੱਕ ਸੀਐਮ ਬਣ ਜਾਂਦਾ ਉਹਦੀ ਇੱਕ ਪੱਥਰ ਤੇ ਲਕੀਰ ਹੋਣੀ ਚਾਹੀਦੀ ਹੈ ਤੇ ਗੱਲ ਉਹਦੀ ਪੱਥਰ ਤੇ ਲਕੀਰ ਹੋਣੀ ਚਾਹੀਦੀ ਹੈ।
ਹੂੰ ਹੂੰ
ਪਰ ਇਹ ਹਰ ਰੋਜ਼ ਝੂਠ ਬੋਲਦੇ, ਇਸੇ ਕਰਕੇ ਲੋਕਾਂ ਨੂੰ ਇਹਨਾਂ ਦੀ ਗੱਲ ਤੇ ਯਕੀਨ ਨਹੀਂ ਆਉਂਦਾ।
ਆ ਜਿੱਥੋਂ ਆਪਾਂ ਗੱਲ ਸ਼ੁਰੂਆਤ ਕੀਤੀ ਸੀ, ਮੇਰਾ ਅਖੀਰਲਾ ਸਵਾਲ ਹੈ ਕਿ ਹੁਣ ਲੈਂਡ ਪੂਲਿੰਗ ਵਾਲੇ ਮਾਮਲੇ ਤੇ ਜਾਂ ਜ਼ਮੀਨਾਂ ਨੂੰ ਲੈ ਕੇ ਸਰਕਾਰ ਦੀਆਂ ਆਉਂਦੀਆਂ ਸਕੀਮਾਂ ਜਾਂ ਨੀਤੀਆਂ ਨੂੰ ਲੈ ਕੇ ਲੋਕਾਂ ਨੂੰ ਖਾਸ ਕਰਕੇ ਕਿਹੜੀ ਗੱਲ ਨੂੰ ਲੈ ਕੇ ਚੁਕੰਨੇ ਰਹਿਣਾ ਚਾਹੀਦਾ ਹਮੇਸ਼ਾ, ਕਿਹੜੀ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਲੋਕਾਂ ਨੂੰ ਇਸ ਗੱਲ ਤੇ ਚੁਕੰਨਾ ਰਹਿਣਾ ਚਾਹੀਦਾ ਵੀ ਇਹ ਇੱਕ ਮੱਕਾਰ ਪਾਰਟੀ ਹੈਗੀ। ਇਹਨਾਂ ਨੇ ਬਹੁਤ ਸਾਰੇ ਝੂਠ ਬੋਲੇ ਹੈਗੇ, bhagwant mann ਜੀ ਨੇ ਆਪਦੇ ਮੂੰਹੋਂ ਝੂਠ ਬੋਲੇ, ਇਹਨਾਂ ਦੇ ਮੰਤਰੀਆਂ ਨੇ ਝੂਠ ਬੋਲੇ ਆ। ਤੁਹਾਡੀ ਤੁਹਾਡੇ ਤੇ ਐਡੀ ਵੱਡਾ ਐਡਾ ਵੱਡਾ ਡਾਕਾ ਵੱਜਣ ਲੱਗਿਆ ਸੀਗਾ ਤੇ ਜਿਹਨੂੰ ਇਹ ਖੰਡ ਦੇ ਵਿੱਚ ਲਵੇਟ ਲਵੇਟ ਕੇ ਦੱਸ ਰਹੇ ਸੀ ਕਿ ਤੁਹਾਨੂੰ ਫਾਇਦਾ ਹੋਊਗਾ। ਤੁਸੀਂ ਸਭ ਤੋਂ ਪਹਿਲੀ ਗੱਲ ਤੇ ਇਹੀ ਧਿਆਨ ਰੱਖਣੀ ਹੈ ਕਿ ਇਹ ਜਿਹੜੀਆਂ ਨੋਟੀਫਿਕੇਸ਼ਨਾਂ ਜਿੰਨੀਆਂ ਵੀ ਹੋਈਆਂ ਸੀਗੀਆਂ ਹੁਣ ਅਖੀਰਲੀ ਨੋਟੀਫਿਕੇਸ਼ਨ ਤੱਕ ਜਿਹ 'ਚ ਇਹਨਾਂ ਨੇ ਪੰਜਾਹ ਹਜ਼ਾਰ ਲਿਖਿਆ ਸੀਗਾ ਰੁਪਏ, ਉਹ ਸਾਰੀਆਂ ਨੋਟੀਫਿਕੇਸ਼ਨਾਂ ਡੀ ਨੋਟੀਫਾਈ ਹੋਣੀਆਂ ਚਾਹੀਦੀਆਂ ਨੇਗੀਆਂ।
ਹੂੰ
ਔਰ ਦੂਜੀ ਗੱਲ ਇਹ ਧਿਆਨ ਰੱਖੋ ਕਿ ਅੱਗੇ ਤੋਂ ਜਦੋਂ ਵੀ ਕੋਈ ਇਹੋ ਜਿਹੀ ਸਕੀਮ ਆਵੇ ਤੇ ਉਸ ਦੇ ਵਿੱਚ ਕਿਸੇ ਨੇ ਕੋਈ ਸਾਈਨ ਨਹੀਂ ਕਰਨੇ, ਕਿਸੇ ਨੇ ਇਹਨਾਂ ਦੀ ਜਿਹੜੀਆਂ ਮਿੱਠੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ।
ਹੂੰ
ਇਹ ਜ਼ਮੀਨਾਂ ਮੁੜ ਕੇ ਕਿਸੇ ਨੇ ਨਹੀਂ ਮੋੜਨੀਆਂ। ਇਹਨਾਂ ਦਾ ਲੱਕ ਇਹਨਾਂ ਨੇ ਬੰਨਿਆ ਹੋਇਆ ਲੁੱਟਣ ਤੇ, ਕਿਉਂਕਿ ਇਹਨਾਂ ਨੂੰ ਪਤਾ ਲੱਗਿਆ ਹੋਇਆ ਕਿ ਦਿੱਲੀ 'ਚ ਅਸੀਂ ਹਾਰ ਗਏ ਹਾਂ, ਹੋਰ ਸੂਬਿਆਂ 'ਚ ਸਾਡੇ ਕੁਝ ਬਣਦਾ ਨਹੀਂ ਪਿਆ ਤੇ ਪੰਜਾਬ 'ਚ ਵੀ ਹੁਣ ਲੋਕ ਜਿਸ ਤਰੀਕੇ ਨਾਲ ਅਸੀਂ ਵਿਵਹਾਰ ਕੀਤਾ, ਪੰਜਾਬ 'ਚੋਂ ਵੀ ਲੋਕ ਭਜਾਉਣਗੇ।
ਹੂੰ
ਇਸ ਲਈ ਇਹਨਾਂ ਨੇ ਹੁਣ ਵੱਡੇ ਜਿਹੜੇ ਡਾਕੇ ਮਾਰਨੇ, ਇਸ ਲਈ ਸਤਰਕ ਰਹੋ। ਆਪਣੇ ਜਿੰਨੇ ਵੀ ਐਨ ਆਰ ਆਈ ਭੈਣ ਭਰਾ ਨੇ ਜਾਂ ਹੋਰ ਨੇਗੇ, ਆਪਣੇ ਬਜ਼ੁਰਗ ਨੇ ਜਿਨ੍ਹਾਂ ਕੋਲੇ ਜ਼ਮੀਨਾਂ ਨੇ, ਉਹਨਾਂ ਨੂੰ ਵੀ ਸਤਰਕ ਕਰੋ ਤੇ ਪਹਿਲਾਂ ਇਹ ਨੋਟੀਫਾਈ ਜਿਹੜੀ ਹੈ ਹੋਈਆਂ ਨੇ, ਇਹਨਾਂ ਨੂੰ ਡੀ ਨੋਟੀਫਾਈ ਹੋਣ। ਫਿਰ ਦੂਜੀ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਕਿ ਇਹ ਕੋਈ ਭੁੱਲ ਭੁੱਲ ਨਹੀਂ ਹੋਈ ਕਿ ਇਹਨਾਂ ਨੂੰ ਮਾਫ ਕਰ ਦਿੱਤਾ ਜਾਵੇ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਪਿੰਡਾਂ ਦੇ ਵਿੱਚ ਇਹਨਾਂ ਤੋਂ ਜਨਤਕ ਮਾਫੀ ਮੰਗਾਈ ਜਾਵੇ, ਮੁੱਖ ਮੁੱਖ ਮੰਤਰੀ ਸਾਹਿਬ ਆਪ ਮਾਫੀ ਮੰਗਣ।
ਹੂੰ
ਔਰ ਦੂਜੀ ਵੱਡੀ ਗੱਲ, ਇਹਨਾਂ ਤੋਂ ਪੁੱਛਿਆ ਜਾਵੇ ਕਿ ਕਿਹਦੇ ਕਹਿਣ ਤੇ ਇਹ ਜਿਹੜੀ ਨੋਟੀਫਿਕੇਸ਼ਨ ਜਿਹੜੀ ਤੁਸੀਂ ਕੱਢੀ ਸੀਗੀ, ਕਿਹਦੇ ਕਹਿਣ ਤੇ ਇਹ ਤੁਸੀਂ ਸਾਡੀ ਐਡੀ ਵੱਡੀ ਲੁੱਟ ਕਰਨ ਲੱਗੇ ਸੀ ਕਿ ਸਾਨੂੰ ਤੁਸੀਂ ਰੋਲ ਦੇਣਾ ਸੀ, ਔਰ ਤੁਸੀਂ ਕਿਉਂ ਉਹਨਾਂ ਲੋਕਾਂ ਦੇ ਮਗਰ ਲੱਗੇ? ਤੁਸੀਂ ਤੇ ਸਾਡੇ ਆਪਦੇ ਸੀਗੇ, ਤੁਹਾਨੂੰ ਤੇ ਅਸੀਂ ਆਪ ਵੋਟਾਂ ਪਾਈਆਂ ਸੀ, ਤੁਸੀਂ ਤੁਹਾਡੀ ਕੀ ਮਜਬੂਰੀ ਹੋ ਗਈ ਸੀ?
ਹੂੰ
ਕਿ ਸਿਰਫ ਇੱਕ ਕੁਰਸੀ ਮਜਬੂਰੀ ਹੁੰਦੀ ਹੈ? ਇਹ ਸਾਰੀਆਂ ਗੱਲਾਂ ਹੋਣ ਤੇ ਇਹਨਾਂ ਤੋਂ ਪੁੱਛਿਆ ਜਾਵੇ, ਫਿਰ ਲੋਕਾਂ ਨੂੰ ਫਿਰ ਇਹਨਾਂ ਨੂੰ ਥੋੜੀ ਸੁਰਤ ਆਊਗੀ ਕਿ ਅਸੀਂ ਲੋਕਾਂ ਨਾਲ ਖੜਨਾ ਹੈਗਾ।
ਜੀ, ਇਸ ਸਾਰੇ ਮਾਮਲੇ ਉੱਤੇ ਤੁਸੀਂ ਆਪਣੀ ਗੱਲਬਾਤ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।